ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਕੈਲੇਫੋਰਨੀਆ ਤੋਂ। ਕੱਲ ਇੱਕ ਵੀਡੀਓ ਕੋਈ ਪਈ ਸੀ ਫੇਸਬੁੱਕ ਤੇ ਸ਼ਿਵ ਸੈਨਾ ਦੀ, ਜਿਹਦੇ ਵਿੱਚ ਉਹ ਸਿੱਖਾਂ ਬਾਰੇ ਕਾਫੀ ਗਲਤ ਬਿਆਨਬਾਜ਼ੀ ਕਰ ਰਹੇ ਨੇ ਤੇ ਕਾਫੀ ਵੀਰਾਂ ਦੇ ਫੋਨ ਆਏ ਸੀ, ਕੋਈ ਜਵਾਬ ਦੇਣਾ ਚਾਹੀਦਾ ਹੈ। ਪਰ ਕਿਉਂਕਿ ਸਾਰੇ ਹੀ ਜਿਹੜਾ ਇੱਕ ਹਿੰਦੂ ਕੌਮ ਹੈ, ਉਹ ਸਾਡੇ ਖਿਲਾਫ ਨਹੀਂ ਹੈ। ਇਹ ਕੁਝ ਇੱਕ ਸਰਕਾਰੀ ਅਨਸਰ ਨੇ, ਜਿਸ ਤਰ੍ਹਾਂ ਸਾਡੇ ਕਾਫੀ ਸਿੱਖ ਵੀ ਜਿਸ ਤਰ੍ਹਾਂ ਮਿਸ਼ਨਰੀ ਰੌਲਾ ਪਾਉਣ ਵਾਲੇ ਨੇ, ਹੈ ਤੇ ਸਾਡੇ ਨਾ। ਇਸੇ ਤਰ੍ਹਾਂ ਇਹ ਲੋਕ ਵੀ ਕੁਝ ਐਸੇ ਨੇ, ਪਰ ਇਹਨਾਂ ਨੂੰ ਕੀ ਜਵਾਬ ਦਈਏ? ਕਿਉਂਕਿ ਜਵਾਬ ਦੇਣ ਵਾਸਤੇ ਕੋਈ ਲੌਜਿਕ ਹੋਣਾ ਚਾਹੀਦਾ ਇਹਨਾਂ ਲੋਕਾਂ ਦੇ ਸਵਾਲਾਂ ਦਾ। ਸੋ ਪਹਿਲਾਂ ਤੇ ਬਾਕੀ ਵੀਰਾਂ ਤੋਂ, ਹਿੰਦੂ ਤੇ ਖੈਰ ਨਹੀਂ ਆਖਦਾ ਉਹਨਾਂ ਨੂੰ ਮੈਂ, ਪੰਜਾਬੀ ਵੀਰਾਂ ਤੋਂ ਜਿਹੜੇ ਸਨਾਤਨੀ ਨੇ, ਮਾਫੀ ਮੰਗਦਾ ਜੇ ਕਿਸੇ ਦੇ ਦਿਲ ਨੂੰ ਚੋਟ ਪਹੁੰਚੇ, ਪਰ ਕਿਉਂਕਿ ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ, ਸੋ ਉਹ ਵੀ ਦੇਣਾ ਚਾਹੀਦਾ ਹੈ। ਪਰ ਇਹਨਾਂ ਨੂੰ ਕੀ ਜਵਾਬ ਦਈਏ, ਉਹ ਹੀ ਸਮਝ ਨਹੀਂ ਆ ਰਿਹਾ। ਹੁਣ ਬੇਅਕਲ ਲੋਕ ਨੇ, ਹੁਣ ਉਹ ਰੌਲਾ ਪਾ ਰਹੇ ਨੇ ਕਿ ਜੋ ਹਿੰਦੂ ਸੇ ਟਕਰਾਏਗਾ ਉਹ ਖਾਕ ਮੇਂ ਮਿਲ ਜਾਏਗਾ। ਹੁਣ ਗੱਲ ਤੇ ਉਹਨਾਂ ਦੀ ਵੀ ਸਹੀ ਹੈ, ਮੂਰਖਾਂ ਨਾਲ ਕੌਣ ਉਲਝੇ, ਜਿਨ੍ਹਾਂ ਨੂੰ ਇਹੋ ਹੀ ਨਹੀਂ ਪਤਾ ਕਿ ਹਿੰਦੂ ਦਾ ਮਤਲਬ ਹੁੰਦਾ ਬੇਈਮਾਨ ਚੋਰ। ਇਹ ਹਿੰਦੂ ਧਰਮ ਵਾਸਤੇ ਕੋਈ ਨਾਮ ਨਹੀਂ ਸੀ, ਇੱਕ ਜ਼ਲਾਲਤ ਭਰੀ ਗਾਲੀ ਸੀ ਜੋ ਮੁਸਲਮਾਨਾਂ ਨੇ ਦਿੱਤੀ ਸੀ। ਕਿਉਂਕਿ ਢਾਈ ਸੌ ਪਠਾਨ ਨਿਕ ਢਾਈ ਸੌ ਇੱਧਰੋਂ ਆਉਂਦੇ ਨੇ ਪਠਾਨ ਅਫਗਾਨਿਸਤਾਨ ਵਾਲੇ ਪਾਸਿਓਂ, ਲੁੱਟ ਮਾਰ ਕਰਦੇ ਨੇ, ਤੀਹ ਹਜ਼ਾਰ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਬੰਨ੍ਹ ਕੇ ਲੈ ਜਾਂਦੇ ਨੇ। ਔਰ ਉਸ ਜਗ੍ਹਾ ਤੇ ਜਿੱਥੇ ਇੱਕ ਬੱਕਰੇ ਦੀ ਕੀਮਤ ਦੋ ਟਕਾ ਹੈ, ਚਾਰ ਟਕਾ ਹੈ, ਇੱਕ ਮੁਰਗੇ ਦੀ ਕੀਮਤ ਇੱਕ ਟਕਾ ਹੈ, ਉੱਥੇ ਹਿੰਦੁਸਤਾਨ ਤੋਂ ਲਿਆਂਦੀ ਹੋਈ ਹਿੰਦੂਆਂ ਦੀ ਕੁੜੀ ਦੀ ਕੀਮਤ ਇੱਕ ਟਕਾ ਵੀ ਨਹੀਂ ਪੈ ਰਹੀ। ਤਦ ਇਹ ਸ਼ਿਵ ਸੈਨਾ ਕਿੱਥੇ ਸੀਗੀ? ਜਦ ਸੋਮਨਾਥ ਦਾ ਮੰਦਰ ਲੁੱਟਿਆ ਗਿਆ ਤੇ ਲੁਟਵਾਇਆ ਕਿਹਨਾਂ? ਪੰਡਤਾਂ ਨੇ। ਤਾਂ ਹੀ ਇਹਨਾਂ ਨੇ ਆਖਿਆ ਸੀ ਨਾ ਕਿ ਇਹ ਲੋਕ ਹਿੰਦੂ ਨੇ, ਇਹ ਧਰਮ ਤੋਂ ਗਿਰੇ ਹੋਏ ਲੋਕ ਨੇ, ਇਹ ਲੋਕ ਬੇਈਮਾਨ ਨੇ, ਇਹ ਹਿੰਦੂ ਗਾਲੀ ਹੈ, ਇਹ ਕਹਿੰਦੇ ਗਰਵ ਸੇ ਕਹੋ ਹਮ ਹਿੰਦੂ ਹੈ। ਹੁਣ ਇਹਨਾਂ ਮੂਰਖਾਂ ਨੂੰ ਕੀ ਜਵਾਬ ਦੇਣਾ ਹੈ? ਉਹ ਜਿਹਨਾਂ ਨੂੰ ਇਹੋ ਨਹੀਂ ਪਤਾ ਕਿ ਭਾਰਤ ਮਾਤਾ ਨਹੀਂ ਹੋ ਸਕਦੀ, ਕਿਉਂਕਿ ਭਾਰਤ ਪੁਰਖਵਾਚਕ ਨਾਮ ਹੈ, ਭਾਰਤ ਭੂਸ਼ਣ ਹੈ, ਭਾਰਤੀ ਦੇਵੀ ਹੈ। ਜਿਹਨੂੰ ਇਹੋ ਨਹੀਂ ਪਤਾ ਕਿ ਭਾਰਤ ਮਾਤਾ ਹੈ ਕਿ ਭਾਰਤ ਪਿਓ ਹੈ, ਉਹਨਾਂ ਨਾਲ ਕੀ ਮੱਥਾ ਲਾਈਏ? ਜਿਨ੍ਹਾਂ ਲੋਕਾਂ ਨੂੰ ਨਾਵਾਂ ਦਾ ਨਹੀਂ ਪਤਾ, ਇਹ ਧਰਤੀ ਹਮਾਰੀ ਮਾਤਾ ਹੈ, ਇਹਨਾਂ ਮੂਰਖਾਂ ਨੂੰ ਇਹੋ ਨਹੀਂ ਪਤਾ ਕਿ ਇਹ ਧਰਤੀ ਹਰ ਰੋਜ਼ ਇੱਕ ਇੱਕ ਚੱਪਾ ਵੇਖਦੀ ਪਈ ਹੈ। ਹੁਣ ਜਿਹੜੇ ਆਪਣੀ ਮਾਂ ਨੂੰ ਵੇਚੀ ਜਾਂਦੇ ਨੇ, ਉਹਨਾਂ ਬਾਰੇ ਕੀ ਗੱਲ ਕਰੀਏ ਹੁਣ? ਜਿਹੜੇ ਕਹਿੰਦੇ ਗਊ ਹਮਾਰੀ ਮਾਤਾ ਹੈ, ਉਸੇ ਮਾਂ ਦੁੱਧ ਚੋ ਕੇ ਫਿਰ ਲੋਕਾਂ ਨੂੰ ਵੇਚਦੇ ਨੇ। ਕਲਕੱਤੇ ਦੇ ਅੰਦਰ ਦਸ ਹਜ਼ਾਰ ਗਊ ਹਰ ਰੋਜ਼ ਜ਼ਿਬਾ ਕੀਤੀ ਜਾਂਦੀ ਹੈ। ਕੀ ਕਰ ਕੀ ਕੀਤਾ ਇਹਨਾਂ ਨੇ ਸ਼ਿਵ ਸੈਨਾ ਵਾਲਿਆਂ ਨੇ? ਕੀ ਕਰ ਸਕੇ ਲੋਕ?
ਸੋ ਇਹਨਾਂ ਦੀ ਗੱਲਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਹੈ। ਇਹਨਾਂ ਦੇ ਰੌਲਾ ਪਾਉਣਾ ਵਿਚਾਰੇ ਕੀ ਕਰਨਗੇ ਹੁਣ ਗਰੀਬ ਬੰਦੇ, ਕੁਛ ਹੋਰ ਕਰ ਤਾਂ ਸਕਦੇ ਨਹੀਂਗੇ। ਪੰਜਾਬ ਪੁਲਿਸ ਇਹਨਾਂ ਦੇ ਨਾਲ ਹੈ, ਵੀਡੀਓ ਦੇਖੀਆਂ ਜਾ ਸਕਦੀਆਂ ਨੇ। ਪਰ ਜਿਹੜਾ ਹੈ ਆਪਣਾ ਆਪਣਾ ਜ਼ੀ ਟੀਵੀ ਜਾਂ ਪੀਟੀਸੀ ਪੰਜਾਬੀ ਆਉਂਦਾ ਹੈ ਔਰ ਆਪਣਾ ਇੱਥੋਂ ਜਾਂ ਜਸ ਪੰਜਾਬੀ, ਉਹਦੇ ਵਿੱਚ ਵੀ ਇਹੋ ਦੱਸਿਆ ਜਾਂਦਾ ਹੈ ਕਿ ਜੀ ਕੁਝ ਝੜਪਾਂ ਦੇ ਵਿੱਚ ਕੁਝ ਲੋਕ ਹਲਾਕ ਹੋਏ। ਸੱਚਾਈ ਉਹ ਵੀ ਚੈਨਲ ਕੋਈ ਨਹੀਂ ਦੱਸ ਰਿਹਾ ਵੀ ਝੜਪਾਂ ਨਹੀਂ ਹੋਈਆਂ, ਪੁਲਿਸ ਦੇ ਨਾਲ ਲਾ ਕੇ ਇਹਨਾਂ ਲੋਕਾਂ ਨੇ ਕਤਲੇਆਮ ਕੀਤਾ। ਸੋ ਇਹਨਾਂ ਦੀ ਹਾਲਤ ਤੇ ਸਾਡੇ ਗੁਆਂਢੀ ਇੱਕ ਛੋਟਾ ਜਿਹਾ ਮਿਨੀਏਚਰ ਕੁੱਤਾ ਰੱਖਿਆ ਹੋਇਆ, ਉਹ ਜਦੋਂ ਆਪਣੇ ਮਾਲਕ ਨਾਲ ਹੁੰਦਾ ਨਾ ਤੇ ਬਹੁਤ ਪੈਂਦਾ ਵੀ ਜਿਵੇਂ ਬੰਦਾ ਪਾੜ ਦੇਗਾ, ਤੇ ਇਕੱਲਾ ਹੋਵੇ ਤੇ ਅੰਦਰ ਵੜਦਾ। ਇਹਨਾਂ ਦੀ ਹਾਲਤ ਜਦ ਪੰਜਾਬ ਪੁਲਿਸ ਨਾਲ ਹੈ ਤਦ ਤੱਕ ਤੇ ਠੀਕ ਨੇ, ਇਕੱਲੇ ਵਿਚਾਰੇ ਕੀ ਕਰਨਗੇ। ਸੋ ਇਹਨਾਂ ਵੱਲ ਆਪਾਂ ਜ਼ਿਆਦਾ ਧਿਆਨ ਨਹੀਂ ਦੇਣਾ, ਇਹਨਾਂ ਜੋ ਆਖਣਾ ਆਖੀ ਜਾਣ, ਕਿਉਂਕਿ ਜੇ ਕਰਨ ਦਾ ਸਮਾਂ ਆਏਗਾ ਫਿਰ ਦੇਖਾਂ ਕੌਣ ਕਿੱਥੇ ਖਲੋਤਾ ਹੋਇਆ। ਕਹਿੰਦਾ ਵੀ ਹਵਾਰੇ ਨੂੰ ਸਾਡੇ ਇੱਕ ਬੰਦੇ ਨੇ ਹਮਲਾ ਕੀਤਾ ਤੇ ਇਹਨਾਂ ਅੱਤਵਾਦੀਆਂ ਨੇ ਕੀ ਕੀਤਾ ਉਹਦੇ ਵਾਸਤੇ, ਕਿਸੇ ਨੇ ਕੀ ਕਰਨ ਦੀ ਲੋੜ ਕੀ ਸੀਗੀ? ਭਾਈ ਸਾਹਿਬ ਹਵਾਰੇ ਨੇ ਥੱਪੜ ਮਾਰ ਕੇ ਉਹ ਬੰਦਾ ਐਂ ਘੁਮਾਇਆ ਜਿਵੇਂ ਪਿੰਡਾਂ 'ਚ ਅਸੀਂ ਲਾਟੂ ਘੁਮਾਉਂਦੇ ਆ। ਸੋ ਇਹ ਗਰੀਬ ਲੋਕ ਨੇ, ਇਹਨਾਂ ਆਪਣੀ ਕੋਸ਼ਿਸ਼ਾਂ ਕਰਨੀਆਂ ਨੇ, ਰੌਲਾ ਰੱਪਾ ਪਾਉਣਾ ਪਾਉਣ ਦਿਓ, ਜ਼ਿਆਦਾ ਮੱਥਾ ਲਾਉਣ ਦੀ ਲੋੜ ਨਹੀਂ ਹੈ। ਪਤਾ ਇਹਨਾਂ ਨੂੰ ਵੀ ਸੱਚਾਈ ਕੀ ਹੈ, ਪਤਾ ਸਾਨੂੰ ਵੀ ਸੱਚਾਈ ਕੀ ਹੈ। ਸਰਕਾਰ ਦੀ ਸ਼ਹਿ ਤੇ ਰੌਲਾ ਪਾਉਂਦੇ ਪਏ ਨੇ, ਜਦ ਵਾਰੀ ਆਏਗੀ ਫਿਰ ਦੱਸਾਂਗੇ ਵੀ ਕਿਸ ਭਾਅ ਵਿਕਦੀ ਹੈ, ਫਿਰ ਦੇਖਾਂਗੇ ਟਿੰਡਾਂ ਕਰਕੇ ਕਿੱਧਰ ਨੂੰ ਭੱਜਦੇ ਨੇ। ਕਿਉਂ ਇਹਨਾਂ ਨੂੰ ਭਰਮ ਹੋ ਗਿਆ ਸੀ ਨਾ, ਇਹਨਾਂ ਨੇ ਸ਼ਿਵ ਸੈਨਾ ਦੇ ਪ੍ਰਧਾਨ ਨੇ ਕੀ ਕੀਤਾ ਹੈ ਕਿ ਪੰਜਾਬ ਆਪਣਾ ਆਰਮੀ ਦੇ ਚੀਫ ਨੂੰ ਇੱਕ ਚਿੱਠੀ ਲਿਖੀ ਵੀ ਤੁਸੀਂ ਸਿੱਖਾਂ ਨੂੰ ਬੜਾ ਜੀ ਤੁਸੀਂ ਬਹਾਦਰ ਬਣਾਇਆ, ਛੋਟਾ ਜਿਹਾ ਦੇਸ਼ ਪਾਕਿਸਤਾਨ ਹੈ, ਉਹਦੇ ਨਾਲ ਲੜ ਕੇ ਜਿੱਤ ਜਾਂਦੇ ਨੇ ਤੇ ਇਹ ਬੱਬਰ ਸ਼ੇਰ ਕਹਾਉਂਦੇ ਨੇ, ਸਾਨੂੰ ਮੌਕਾ ਦਿਓ ਅਸੀਂ ਵੀ ਲੜਾਂਗੇ। ਮਾੜੀ ਕਿਸਮਤ ਸੀ ਵਿਚਾਰਿਆਂ ਦੀ ਕਿ ਉੱਧਰੋਂ ਪਾਕਿਸਤਾਨ ਨੇ ਹਮਲਾ ਕਰਤਾ, ਇਹ ਵਿਚਾਰੇ ਚਲੇ ਗਏ। ਹੁਣ ਕਿਉਂਕਿ ਜਦ ਉਧਰੋਂ ਫੌਜਾਂ ਚੜ੍ਹੀਆਂ ਤੇ ਪਹਿਲਾਂ ਤੇ ਪਠਾਨ ਛੇ ਛੇ ਫੁੱਟ ਕੱਦ, ਲੰਮੀਆਂ ਸ਼ਲਵਾਰਾਂ ਪਾਈਆਂ, ਉੱਚੀਆਂ ਸੋਹਣੀਆਂ ਮੁੱਛਾਂ, ਤਗੜੇ ਜਵਾਨ ਨੇ। ਉਹਨਾਂ ਦੇਖਿਆ ਕਿ ਫੌਜਾਂ ਆ ਰਹੀਆਂ, ਥੋੜੇ ਘਬਰਾਏ ਨੇ, ਪਰ ਜੋ ਰੌਲਾ ਰੱਪਾ ਪਿਆ ਨਹੀਂ ਤਾਂ ਉਹਨਾਂ ਨੇ ਕਿਹਾ ਵੀ ਯਾਰ ਪੰਜ ਸਰਦਾਰ ਤੇ ਦੂਰੋਂ ਖੱਪ ਆਉਂਦੇ ਨੇ, ਇਹ ਕੌਣ ਨੇ? ਤੇ ਉਹਨਾਂ ਨੇ ਜਦ ਉੱਤੋਂ ਝਾਤ ਮਾਰੀ ਤੇ ਧੁੱਪ ਸੀ, ਟਿੰਡਾਂ ਲਿਸ਼ਕਦੀਆਂ ਦਿਖੀਆਂ। ਤੇ ਉਹਨਾਂ ਨੇ ਕਿਹਾ ਸਰਦਾਰ ਨਹੀਂ ਹੈਗੇ, ਇਹ ਸ਼ਿਵ ਸੈਨਾ ਵਾਲੇ ਹਿੰਦੂ ਨੇ। ਤਾਂ ਜਿਹੜਾ ਉਹਨਾਂ ਦਾ ਚੀਫ ਸੀਗਾ ਉਹਨੇ ਆਪਣੇ ਕਮਾਂਡਰਾਂ ਨੂੰ, ਉਹਨੇ ਆਪਣੇ ਫੌਜੀਆਂ ਨੂੰ ਇਹ ਤਾਕੀਦ ਕੀਤੀ ਕਿ ਜਵਾਨੋ ਹਥਿਆਰ ਸਾਂਭ ਲਓ, ਗੋਲੀਆਂ ਬਰਬਾਦ ਨਹੀਂ ਕਰਨੀਆਂ, ਸਾਰੇ ਜੁੱਤੀਆਂ ਮਾਰ ਮਾਰ ਮਾਰੋ, ਇਹ ਤੇ ਔਕਾਤ ਨਾ ਲੋਕਾਂ ਦੀ। ਸੋ ਇਹਨਾਂ ਨੂੰ ਆਪਣਾ ਭੜਾਸ ਕੱਢ ਲੈਣ ਦਿਓ ਮਨ ਦੀ, ਜ਼ਿਆਦਾ ਇਹਨਾਂ 'ਚ ਉਲਝਣ ਦੀ ਲੋੜ ਨਹੀਂ। ਅਸੀਂ ਆਪਣੇ ਇੱਕ ਮਕਸਦ ਵੱਲ ਰਹਿਣਾ ਹੈ, ਅਸੀਂ ਉਸ ਟੀਚੇ ਨੂੰ ਨਹੀਂ ਛੱਡਣਾ ਕਿ ਭਾਈ ਸਾਹਿਬ ਨਾਲ ਬੇਇਨਸਾਫੀ ਨਹੀਂ ਹੋਣ ਦੇਣੀ, ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨੀ ਹੈ। ਸੋ ਧਿਆਨ ਇੱਧਰ ਉੱਧਰ ਕਰਨ ਦੀ ਲੋੜ ਨਹੀਂ। ਇਹ ਵੀ ਸ਼ਰਾਰਤ ਕਰਨਗੇ, ਕੁਝ ਮਿਸ਼ਨਰੀ ਵੀ ਸ਼ਰਾਰਤਾਂ ਕਰ ਰਹੇ ਜਿਸ ਤਰ੍ਹਾਂ ਹੋ ਚੁੱਕੀ ਹੈ। ਭਾਈ ਸਾਹਿਬ ਦੀ ਕਹਿੰਦੇ ਜੀ ਸੋਚ ਬ੍ਰਾਹਮਣਵਾਦੀ ਹੈ। ਸੋ ਅਸੀਂ ਆਪਾਂ ਇਹਨਾਂ ਲੋਕਾਂ ਨੂੰ ਗੱਲਾਂ ਨੂੰ ਅਣਗੌਲਿਆਂ ਕਰਕੇ ਆਪਣੇ ਇੱਕ ਮਕਸਦ ਵੱਲ ਵਧਣਾ ਹੈ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਖਾਲਸੇ ਨੂੰ ਔਰ ਆਪਣੇ ਹੱਕ ਲੈਣ ਵਿੱਚ ਤਾਕਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।